ਜੀ ਕਾ ਖਾਲਸਾ, ਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ ਅੰਗ ਨੰਬਰ 29 ਤੇ ਜੀ।
ਮਨਮੁਖ ਮੋਹਿ ਵਿਆਪਿਆ, ਬੈਰਾਗ ਉਦਾਸੀ ਨਾ ਹੋਏ।
ਜਿਹੜਾ ਮਨਮੁਖ ਮਨੁੱਖ ਹੈ ਉਹ ਬਸ ਮੋਹ ਦੇ ਵਿੱਚ ਵਿਆਪਿਆ ਹੈ, ਉਹਦੇ ਅੰਦਰ ਉਦਾਸੀ ਨਹੀਂ ਹੈ ਜੀ।
ਸ਼ਬਦ ਨ ਚੀਨੈ ਸਦਾ ਦੁਖ, ਹਰ ਦਰਗਾਹ ਪਤ ਖੋਏ।
ਉਹ ਪ੍ਰਭੂ ਦਾ ਸ਼ਬਦ ਨੂੰ ਨਹੀਂ ਪਛਾਣਦਾ ਤੇ ਸੁਰਖਰੂ ਵੀ ਨਹੀਂ ਹੁੰਦਾ ਦਰਗਾਹ 'ਚ ਜੀ।
ਹਉਮੈ ਗੁਰਮੁਖ ਖੋਈਐ, ਨਾਮ ਰਤੇ ਸੁਖ ਹੋਏ।
ਜਿਹੜੇ ਹਉਮੈ ਵਿੱਚ ਨੇ, ਗੁਰੂ ਦੇ ਸਨਮੁਖ ਹੋ ਕੇ ਉਹਨਾਂ ਨੇ ਪੱਤ ਗਵਾ ਲਈ ਹੈ ਜੀ।
ਮੇਰੇ ਮਨ ਅਹਨਿਸ ਪੂਰ ਰਹੀ ਨਿਤ ਆਸਾ।
ਮੇਰੇ ਮਨ ਦਿਨ ਰਾਤ ਪ੍ਰਭੂ ਨੂੰ ਧਿਆ, ਜਿਹੜੀ ਆਸਾ ਪੂਰਨ ਕਰਨ ਵਾਲਾ ਹੈ।
ਸਤਿਗੁਰ ਸੇਵ ਮੋਹ ਪਰ ਜਲੈ, ਕਰਹੀ ਮਾਹੇ ਉਦਾਸਾ।
ਜਿਹੜਾ ਸਤਿਗੁਰੂ ਨੂੰ ਧਿਆਉਂਦਾ ਹੈ ਉਹਦਾ ਮੂੰਹ ਸੜ ਜਾਂਦਾ ਹੈ, ਘਰ ਵਿੱਚ ਹੀ ਰਹਿੰਦਿਆਂ ਉਹ ਉਦਾਸ ਹੋ ਜਾਂਦਾ ਹੈ। ਇਹ ਰਹਾਉ ਦਾ ਬੰਦ ਸੀ ਜੀ।
ਰਹਾਉ। ਗੁਰਮੁਖ ਕਰਮ ਕਮਾਵੈ ਬਿਗਸੈ, ਹਰ ਬੈਰਾਗ ਆਨੰਦ।
ਜਿਹੜਾ ਗੁਰੂ ਦੇ ਸਨਮੁਖ ਨੇ ਉਹ ਚੰਗੇ ਕਰਮ ਕਮਾਉਂਦਾ ਹੈ, ਉਹ ਵਿਕਸ ਖਿੜਦਾ ਹੈ, ਉਹ ਵੈਰਾਗ ਚ ਹੋ ਕੇ ਆਨੰਦ ਹਾਸਲ ਕਰਦਾ ਹੈ ਜੀ।
ਐਨਸ ਭਗਤ ਕਰੇ ਦਿਨ ਰਾਤੀ, ਹਉਮੈ ਮਾਰ ਨਿਚੰਦ।
ਉਹ ਦਿਨ ਰਾਤ ਪ੍ਰਭੂ ਦੀ ਭਗਤੀ ਕਰਦਾ ਹੈ, ਹਉਮੈ ਨੂੰ ਸਾੜ ਕੇ ਨਿਚਿੰਤ ਚਿੰਤਾ ਰਹਿਤ ਹੋ ਜਾਂਦਾ ਹੈ ਜੀ।
ਵੱਡੇ ਭਾਗ ਸਤ ਸੰਗਤ ਪਾਈ, ਅਰ ਪਾਇਆ ਸਹਿਜ ਆਨੰਦ।
ਵੱਡੇ ਭਾਗਾਂ ਨਾਲ ਸੰਗਤ ਹਾਸਲ ਕਰ ਲੈਂਦਾ ਹੈ, ਉਹ ਸਹਿਜ ਆਨੰਦ ਚ ਆ ਜਾਂਦਾ ਹੈ ਜੀ।
ਸੋ ਸਾਧੂ ਬੈਰਾਗੀ ਸੋਈ, ਹਿਰਦੈ ਨਾਮ ਵਸਾਏ।
ਭਾਈ ਉਹੀ ਸਾਧੂ ਹੈ, ਉਹੀ ਵੈਰਾਗੀ ਹੈ ਜੋ ਹਿਰਦੇ 'ਚ ਪ੍ਰਭੂ ਨਾਮ ਨੂੰ ਵਸਾਉਂਦਾ ਹੈ ਜੀ।
ਅੰਤਰ ਲਾਗ ਨ ਤਾਮਸ ਮੂਲੇ, ਵਿੱਚੋਂ ਆਪ ਗਵਾਏ।
ਰਤੀ ਮਾਤਰ ਉਹਨਾਂ ਦੇ ਅੰਦਰ ਤਮਾ ਨਹੀਂ, ਵਿੱਚੋਂ ਆਪਣੇ ਆਪ ਨੂੰ ਗਵਾ ਲੈਂਦਾ ਹੈ ਜੀ।
ਨਾਮ ਨਿਧਾਨ ਸਤਿਗੁਰੂ ਦਿਖਾਲਿਆ, ਹਰ ਰਸ ਪੀਆ ਅਘਾਏ।
ਸਤਿਗੁਰੂ ਨੇ ਉਹਨਾਂ ਨੂੰ ਨਾਮ ਰੂਪੀ ਖਜ਼ਾਨਾ ਵਿਖਾ ਦਿੱਤਾ ਹੈ, ਹਰੀ ਰਸ ਪੀ ਕੇ ਉਹ ਤ੍ਰਿਪਤ ਹੋ ਜਾਂਦੇ ਹਨ।
ਜਿਨ ਕਿਨੈ ਪਾਇਆ ਸਾਧ ਸੰਗਤੀ, ਪੂਰੈ ਭਾਗ ਬੈਰਾਗ।
ਜਿਨ੍ਹਾਂ ਨੇ ਸਾਧ ਸੰਗਤ ਹਾਸਲ ਕਰ ਲਈ ਹੈ, ਪੂਰੇ ਭਾਗਾਂ ਨਾਲ ਬੈਰਾਗਤਾ ਹਾਸਲ ਕਰ ਲਈ ਹੈ ਜੀ।
ਮਨਮੁਖ ਫਿਰੇ ਨ ਜਾਣੈ ਸਤਿਗੁਰ, ਹਉਮੈ ਅੰਦਰ ਲਾਗ।
ਉਹ ਤਰ ਗਏ ਨੇ, ਪਰ ਦੂਜੇ ਪਾਸੇ ਜਿਹੜੇ ਮਨਮੁਖ ਨੇ ਉਹ ਸਤਿਗੁਰੂ ਦੇ ਸ਼ਬਦ 'ਚ ਜੁੜੇ ਨਹੀਂ, ਉਹ ਹਉਮੈ ਅੰਦਰ ਹੀ ਲੱਗੇ ਹਨ।
ਨਾਨਕ ਸ਼ਬਦ ਰਤੇ ਹਰ ਨਾਮ ਰੰਗਾਏ, ਬਿਨ ਪੈ ਕੇ ਹੀ ਲਾਗ।
ਨਾਨਕ ਜਿਹੜੇ ਸ਼ਬਦ 'ਚ ਰਤੇ ਨੇ ਉਹ ਨਾਮ 'ਚ ਰੰਗੇ ਨੇ, ਤੇ ਪ੍ਰਭੂ ਦੇ ਬਿਨਾਂ, ਪ੍ਰਭੂ ਦੇ ਭੈ ਤੋਂ ਬਿਨਾਂ ਰੰਗ ਚੜ੍ਹਦਾ ਵੀ ਨਹੀਂ ਜੀ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਉਹਦਾ ਪਾਵਨ ਸ਼ਬਦ ਹੈ ਜੀ।
ਕਰ ਹੀ ਸੌਦਾ ਪਾਈਐ, ਅੰਤਰ ਸਭ ਵਤ ਹੋਏ।
ਭਾਈ ਘਰ ਵਿੱਚ ਹੀ ਸੌਦਾ ਭਰਪੂਰ ਹੈ, ਸਾਰੀਆਂ ਵੱਥਾਂ ਹਿਰਦੇ 'ਚ ਹੀ ਵਸਦੀਆਂ ਹਨ।
ਖਿਨ ਖਿਨ ਨਾਮ ਸੰਭਾਲੀਐ, ਗੁਰਮੁਖ ਪਾਵੈ ਕੋਏ।
ਜਿਹੜਾ ਖਿੰਨ ਖਿੰਨ ਪ੍ਰਭੂ ਦੇ ਨਾਮ ਨੂੰ ਸੰਭਾਲਦਾ ਹੈ, ਗੁਰੂ ਦੇ ਸਨਮੁਖ ਹੋ ਕੇ ਨਾਮ ਨੂੰ ਹਾਸਲ ਕਰ ਲੈਂਦਾ ਹੈ ਜੀ।
ਨਾਮ ਨਿਦਾਨ ਅਖੁੱਟ ਹੈ, ਵਡਭਾਗ ਪ੍ਰਾਪਤ ਹੋਏ।
ਪ੍ਰਭੂ ਦਾ ਨਾਮ ਰੂਪੀ ਖਜ਼ਾਨਾ ਹੈ, ਨਿਧਾਨ ਹੈ, ਅਖੁੱਟ ਹੈ, ਵੱਡੇ ਭਾਗਾਂ ਨਾਲ ਮਿਲਦਾ ਹੈ ਜੀ।
ਮੇਰੇ ਮਨ ਤਜ ਨਿੰਦਾ ਹਉਮੈ ਅਹੰਕਾਰ।
ਇਹ ਮੇਰੇ ਮਨ, ਆਪਣੇ ਅੰਦਰ ਨਿੰਦਿਆ ਨੂੰ, ਹਉਮੈ ਨੂੰ ਤਿਆਗ ਦੇ ਜੀ।
ਹਰ ਜੀਉ ਸਦਾ ਧਿਆਏ ਤੂੰ, ਗੁਰਮੁਖ ਏਕੰਕਾਰ।
ਹੇ ਮੇਰੇ ਜੀਅੜੇ, ਮੇਰੀ ਜਿੰਦ, ਸਦਾ ਤੂੰ ਉਸ ਇੱਕੋ ਪ੍ਰਭੂ ਨੂੰ ਧਿਆ। ਇਹ ਰਹਾਉ ਦਾ ਬੰਦ ਸੀ ਜੀ।
ਰਹਾਉ। ਗੁਰਮੁਖਾਂ ਕੇ ਮੁਖ ਉਜਲੇ, ਗੁਰ ਸ਼ਬਦੀ ਵਿਚਾਰ।
ਜਿਹੜੇ ਗੁਰੂ ਦੇ ਸਨਮੁਖ ਹੋਏ ਨੇ, ਉਹਨਾਂ ਦੇ ਮੁਖ ਬੜੇ ਉਜਲੇ ਨੇ, ਪਵਿੱਤਰ ਨੇ, ਗੁਰੂ ਦੀ ਸ਼ਬਦ 'ਚ ਵਿਚਾਰ 'ਚ ਜੁੜੇ ਹਨ।
ਹਲਤ ਪਲਤ ਸੁਖ ਪਾਏਂਦੇ, ਜਪ ਜਪ ਹਿਰਦੈ ਮੁਰਾਰ।
ਲੋਕ ਪਰਲੋਕ 'ਚ ਇੱਜ਼ਤ ਹਾਸਲ ਕਰਦੇ ਨੇ, ਹਰੀ ਨੂੰ ਜਪ ਜਪ ਕੇ ਸੁੱਖ ਮਾਣਦੇ ਹਨ।
ਘਰ ਹੀ ਵਿੱਚ ਮਹਿਲ ਪਾਇਆ, ਗੁਰ ਸ਼ਬਦੀ ਵਿਚਾਰ।
ਗੁਰੂ ਸ਼ਬਦ ਦੀ ਵਿਚਾਰ ਸਦਕਾ ਉਹਨਾਂ ਨੇ ਹਿਰਦੇ ਘਰ ਵਿੱਚ ਹੀ ਉਹ ਮਹਿਲ ਹਾਸਲ ਕਰ ਲਿਆ ਹੈ ਜੀ।
ਸਤਿਗੁਰ ਤੇ ਜੋ ਮੂੰਹ ਫਿਰੈ, ਮੱਥੇ ਤਿਨ ਕਾਲੇ।
ਭਾਈ ਸਤਿਗੁਰੂ ਤੋਂ ਜੋ ਮੂੰਹ ਫੇਰਦੇ ਨੇ, ਉਹਨਾਂ ਦੇ ਮੱਥੇ ਤੇ ਮੂੰਹ ਕਾਲੇ ਹਨ ਜੀ।
ਅਨ ਦਿਨ ਦੁੱਖ ਕਮਾਵੰਦੇ, ਨਿਤ ਜੋਹੇ ਜਮ ਜਾਲੇ।
ਹਰ ਵਕਤ ਦੁੱਖ ਹੀ ਦੁੱਖ ਕਮਾਉਂਦੇ ਹਨ, ਨਿਤ ਜਮਾਂ ਦੇ ਵਿੱਚ ਉਹ ਮਾਰ ਸੇੜ ਰਹੇ ਹਨ।
ਸੁਪਨੈ ਸੁਖ ਨ ਦੇਖਣੀ, ਬਹੁ ਚਿੰਤਾ ਪਰ ਜਾਲੇ।
ਸੁਪਨੇ ਵਿੱਚ ਰੱਤੀ ਭਰ ਵੀ ਸੁੱਖ ਨਹੀਂ ਵੇਖਦੇ, ਚਿੰਤਾ ਵਿੱਚ ਸੜੀ ਜਾ ਰਹੇ ਹਨ।
ਸਭਨਾ ਕਾ ਦਾਤਾ ਏਕ ਹੈ, ਆਪੇ ਬਖਸ਼ ਕਰੇ।
ਹੇ ਭਾਈ, ਸਾਰਿਆਂ ਦਾ ਪਰਮਾਤਮਾ ਇੱਕ ਹੈ, ਉਹ ਆਪ ਹੀ ਬਖਸ਼ਿਸ਼ਾਂ ਕਰ ਰਿਹਾ ਹੈ ਜੀ।
ਕਹਿਣਾ ਕਿਛੂ ਨ ਜਾਵਈ, ਜਿਸ ਭਾਵੈ ਤਿਸ ਦੇ।
ਕੁਛ ਦੱਸਿਆ ਨਹੀਂ ਜਾ ਸਕਦਾ ਪ੍ਰਭੂ ਬਾਰੇ, ਬਸ ਇਹ ਕਹਿ ਸਕਦੇ ਹਾਂ ਜਿਹੜਾ ਚੰਗਾ ਲੱਗਦਾ ਉਹਨੂੰ ਪ੍ਰਭੂ ਦਾਤ ਦਿੰਦਾ ਹੈ ਜੀ।
ਨਾਨਕ ਗੁਰਮੁਖ ਪਾਈਐ, ਆਪੇ ਜਾਣੈ ਸੋਏ।
ਨਾਨਕ ਗੁਰੂ ਦੇ ਸਨਮੁਖ ਹੋਇਆਂ ਹੀ ਪਛਾਣ ਹੁੰਦੀ ਹੈ ਪ੍ਰਭੂ ਦੀ ਜੀ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਸੱਚਾ ਸਾਹਿਬ ਸੇਵੀਐ, ਸੱਚ ਵਡਿਆਈ ਦੇ।
ਜਿਹੜਾ ਮਨੁੱਖ ਸੱਚੇ ਪ੍ਰਭੂ ਨੂੰ ਧਿਆਉਂਦਾ ਹੈ, ਪ੍ਰਭੂ ਉਹਨੂੰ ਸੱਚੀ ਵਡਿਆਈ ਬਖਸ਼ਦਾ ਹੈ ਜੀ।
ਗੁਰ ਪ੍ਰਸਾਦੀ ਮਨ ਵਸੈ, ਹਉਮੈ ਦੂਰ ਕਰੇ।
ਗੁਰੂ ਦੀ ਕਿਰਪਾ ਨਾਲ ਪ੍ਰਭੂ ਉਹਨਾਂ ਦੇ ਹਿਰਦੇ 'ਚ ਵਸਦਾ, ਹਉਮੈ ਉਹਨਾਂ ਦੀ ਮੁੱਕ ਜਾਂਦੀ ਹੈ।
ਇਉ ਮਨ ਧਾਵਤ ਤਾਂ ਰਹੈ, ਜਾਂ ਆਪੇ ਨਦਰ ਕਰੇ।
ਪ੍ਰਭੂ ਹੇ ਭਾਈ, ਇਹ ਭਟਕਣਾ ਦੂਰ ਕਿਵੇਂ ਹੋਏਗੀ? ਇੱਕੋ ਤਰੀਕਾ ਹੈ, ਜੇ ਹਰੀ ਕਿਰਪਾ ਕਰ ਦਵੇ।
ਭਾਈ ਰੇ ਗੁਰਮੁਖ ਹਰ ਨਾਮ ਧਿਆਏ।
ਹੇ ਭਾਈ, ਗੁਰੂ ਦੇ ਸਨਮੁਖ ਹੋ ਕੇ ਹਰੀ ਦੇ ਨਾਮ ਨੂੰ ਜਪਿਆ ਕਰ।
ਨਾਮ ਨਿਦਾਨ ਸਦ ਮਨ ਵਸੈ, ਮਹਿਲੀ ਪਾਵੈ ਥਾਉ।
ਜਿਨ੍ਹਾਂ ਦੇ ਹਿਰਦੇ 'ਚ ਨਾਮ ਰੂਪੀ ਨਿਧਾਨ ਵਸਦਾ ਹੈ, ਪ੍ਰਭੂ ਦੇ ਮਹਿਲ 'ਚ ਸੁਰਖਰੂ ਹੁੰਦੇ ਹਨ। ਇਹ ਰਹਾਉ ਦਾ ਬੰਦ ਸੀ ਜੀ।
ਰਹਾਉ। ਮਨਮੁਖ ਮਨ ਤਨ ਅੰਧ ਹੈ, ਤਿਸਨੋ ਠੌਰ ਨ ਠਾਉ।
ਜਿਹੜਾ ਮਨ ਦੇ ਪਿੱਛੇ ਤੁਰਦਾ, ਸਤਿਗੁਰੂ ਕਹਿਣ ਲੱਗੇ ਅੰਨ੍ਹਾ ਹੈ ਮਨ ਕਰਕੇ, ਉਹਨੂੰ ਠੌਰ ਨਾ ਠਾਉ, ਕੋਈ ਟਿਕਾਣਾ ਕੋਈ ਆਸਰਾ ਨਹੀਂ ਲੱਭਦਾ ਜੀ।
ਬਹੁ ਜੋਨੀ ਭੌਂਦਾ ਫਿਰੈ, ਜਿਉ ਸੁਈਐ ਘਰ ਕਾਉ।
ਜਿਵੇਂ ਸੁੰਨੇ ਘਰ ਵਿੱਚ ਕਾਂ ਕਾਉ ਕਾਉ ਕਰਦਾ ਹੈ, ਇਸੇ ਪ੍ਰਕਾਰ ਉਹ ਜੂਨਾਂ ਵਿੱਚ ਭਟਕ ਕੇ ਹੀ ਫਿਰਦਾ ਹੈ ਜੀ।
Gurumat ਕਟ ਚਾਨਣਾ, ਸ਼ਬਦ ਮਿਲੈ ਹਰਿ ਨਾਉ।
ਜਿਨ੍ਹਾਂ ਦੇ ਹਿਰਦੇ 'ਚ ਗੁਰੂ ਦੀ ਮੱਤ ਹੈ, ਉੱਥੇ ਚਾਨਣਾ ਹੋ ਜਾਂਦਾ ਹੈ, ਸ਼ਬਦ ਸਦਕਾ ਹਰੀ ਨਾਮ ਵਸ ਜਾਂਦਾ ਹੈ ਜੀ।
ਤ੍ਰੈ ਗੁਣ ਵਿਖਿਆ ਅੰਧ ਹੈ, ਮਾਇਆ ਮੋਹ ਗੁਬਾਰ।
ਹੇ ਭਾਈ, ਤ੍ਰੈਗੁਣੀ ਮਾਇਆ ਨਿਰਾ ਜ਼ਹਿਰ ਹੈ, ਮਨ ਨੂੰ ਅੰਨ੍ਹਿਆਂ ਕਰਦੀ ਤੇ ਬਸ ਮਾਇਆ ਦਾ ਮੋਹ ਇਹ ਗੁਬਾਰ ਹੈ ਜੀ।
ਲੋਭੀ ਅਨ ਕੋ ਸੇਵੰਦੇ, ਪੜ ਵੇਦਾਂ ਕਰੈ ਪੁਕਾਰ।
ਜਿਹੜੇ ਲੋਭੀ ਨੇ ਪ੍ਰਭੂ ਨੂੰ ਛੱਡ ਕੇ ਹੋਰਾਂ ਨੂੰ ਧਿਆਉਂਦੇ ਨੇ, ਬਸ ਵੇਦਾਂ ਦੀ ਵਿਚਾਰ ਉੱਤੋਂ ਉੱਤੋਂ ਕਰਦੇ ਹਨ ਜੀ।
ਵਿਖਿਆ ਅੰਦਰ ਪਚ ਮੂਏ, ਨਾ ਉਰਵਾਰ ਨ ਪਾਰ।
ਉਹ ਵਿਖਿਆ 'ਚ ਸੜ ਮਰਦੇ ਹਨ, ਨਾ ਸੰਸਾਰ 'ਚ ਇਸ ਪਾਸੇ ਨਾ ਨਿਰੰਕਾਰ ਵਾਲੇ ਪਾਸੇ।
ਮਾਇਆ ਮੋਹ ਵਿਸਾਰਿਆ, ਜਗਤ ਪਿਤਾ ਪ੍ਰਿਤਪਾਲ।
ਇਸ ਮਾਇਆ ਦੇ ਮੋਹ ਨੇ ਉਸ ਪ੍ਰਭੂ ਨੂੰ ਜਿਹੜਾ ਜਗਤ ਦਾ ਪ੍ਰਤਿਪਾਲਨ ਕਰਨ ਵਾਲਾ ਨੂੰ ਵਿਸਾਰ ਦਿੱਤਾ ਹੈ।
ਬਾਝੋਂ ਗੁਰੂ ਅਚੇਤ ਹੈ, ਸਭ ਬੱਧੀ ਜਮਕਾਲ।
ਗੁਰੂ ਤੋਂ ਬਿਨਾਂ ਅਚੇਤ ਹੀ ਹੈ ਮਨੁੱਖ, ਸਾਰਾ ਸੰਸਾਰ ਜਮਾਂ ਵਿੱਚ ਬੱਧਾ ਹੋਇਆ ਹੈ।
ਨਾਨਕ Gurumat ਉਬਰੇ, ਸੱਚਾ ਨਾਮ ਸਮਾਲ।
ਨਾਨਕ ਗੁਰੂ ਦੀ ਮੱਤ 'ਤੇ ਤੁਰਨ ਵਾਲੇ ਉੱਭਰ ਜਾਂਦੇ ਨੇ, ਸੱਚੇ ਨਾਮ ਨੂੰ ਸੰਭਾਲਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦੇ ਪਾਵਨ ਸ਼ਬਦ ਹਨ।
ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਏ।
ਤ੍ਰੈਗੁਣੀ ਜੋ ਮਾਇਆ ਹੈ ਨਿਰਾ ਮੋਹ ਹੈ, ਗੁਰੂ ਦੇ ਸਨਮੁਖ ਤੁਰਨ ਵਾਲਾ ਮਨੁੱਖ ਚੌਥਾ ਪਦ ਹਾਸਲ ਕਰ ਲੈਂਦਾ ਹੈ।
ਕਰ ਕਿਰਪਾ ਮੇਲਾਇਨ, ਹਰ ਨਾਮ ਵਸਿਆ ਮਨ ਆਏ।
ਕਿਰਪਾ ਕਰਕੇ ਹਰੀ ਉਹਨਾਂ ਨੂੰ ਆਪਣੇ ਨਾਲ ਜੋੜ ਲੈਂਦਾ, ਨਾਮ ਮਨ 'ਚ ਵਸ ਪੈਂਦਾ ਹੈ ਜੀ।
ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮੇਲਾਏ।
ਜਿਨ੍ਹਾਂ ਦੇ ਖਜ਼ਾਨੇ 'ਚ ਪੁੰਨ ਹੈ, ਉਹਨਾਂ ਨੂੰ ਸੰਗਤ ਨਸੀਬ ਹੁੰਦੀ ਹੈ ਜੀ।
ਭਾਈ ਰੇ Gurumat ਸਾਚ ਰਹਾਉ।
ਹੇ ਭਾਈ, ਗੁਰੂ ਦੀ ਮੱਤ ਤੇ ਤੁਰ ਕੇ ਸੱਚੇ ਨਾਮ 'ਚ ਟਿਕੇ ਰਹੋ ਜੀ।
ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਓ।
ਜਿਹੜਾ ਸੱਚੇ ਨਾਮ ਜੁੜਿਆ ਰਹਿੰਦਾ, ਸੱਚ ਨੂੰ ਕਮਾਉਂਦਾ ਹੈ, ਸ਼ਬਦ 'ਚ ਜੁੜ ਕੇ ਪ੍ਰਭੂ ਦੇ ਨਾਮ 'ਚ ਲੀਨ ਰਹਿੰਦਾ ਹੈ ਜੀ।
ਰਹਾਉ।
ਰਹਾਉ ਦਾ ਬੰਦ ਹੈ ਜੀ।
ਜਿਨੀ ਨਾਮ ਪਛਾਣਿਆ, ਤਿਨ ਵਿਟੋਂ ਬਲ ਜਾਉ।
ਸਤਿਗੁਰੂ ਬਖਸ਼ਿਸ਼ ਕਰਦੇ ਨੇ, ਜਿਨ੍ਹਾਂ ਨੇ ਨਾਮ ਪਛਾਣ ਲਿਆ, ਮੈਂ ਉਹਨਾਂ ਤੋਂ ਸਦਕੇ ਜਾਨਾ ਵਾਂ।
ਆਪ ਛੋੜ ਚਰਨੀ ਲੱਗਾ, ਚੱਲਾਂ ਤਿਨ ਕੈ ਭਾਏ।
ਜਿਨ੍ਹਾਂ ਨੇ ਨਾਮ ਪਛਾਣ ਲਿਆ, ਮੈਂ ਆਪਣਾ ਆਪ ਛੱਡ ਕੇ ਉਹਨਾਂ ਦੇ ਚਰਨਾਂ 'ਚ ਜੁੜਿਆ ਰਵਾਂ ਤੇ ਉਹਨਾਂ ਦੇ ਕਹੇ ਤੇ ਚੱਲਾਂ ਜੀ।
ਲਾਹਾ ਹਰ ਹਰ ਨਾਮ ਮਿਲੈ, ਸਹਜੇ ਨਾਮ ਸਮਾਏ।
ਉਹਨਾਂ ਦੇ ਕੋਲੋਂ ਮੈਨੂੰ ਨਾਮ ਦਾ ਲਾਹਾ ਪ੍ਰਾਪਤ ਹੋਵੇ ਤੇ ਸਹਿਜ ਵਿੱਚ ਮੈਂ ਪ੍ਰਭੂ ਦੇ ਨਾਮ 'ਚ ਜੁੜਿਆ ਰਵਾਂ।
ਬਿਨ ਗੁਰ ਮਹਿਲ ਨ ਪਾਈਐ, ਨਾਮ ਨ ਪ੍ਰਾਪਤ ਹੋਏ।
ਹੇ ਭਾਈ, ਗੁਰੂ ਤੋਂ ਬਿਨਾਂ ਮਹਿਲ ਹਾਸਲ ਨਹੀਂ ਹੁੰਦਾ, ਨਾ ਹੀ ਨਾਮ ਪ੍ਰਾਪਤ ਹੁੰਦਾ ਹੈ।
ਐਸਾ ਸਤਿਗੁਰ ਲੋੜ ਲਹੋ, ਜਿੰਦੂ ਪਾਈਐ ਸਚ ਸੋਏ।
ਹੇ ਭਾਈ, ਐਸਾ ਸਤਿਗੁਰੂ ਲੱਭ ਲੋ ਜਿਸ ਸਦਕਾ ਸੱਚ ਮਿਲ ਜਾਏ ਜੀ।
ਅਸੁਰ ਸੰਹਾਰੈ ਸੁਖ ਵਸੈ, ਜੋ ਤਿਸ ਭਾਵੈ ਸੋ ਹੋਏ।
ਜਿਹੜਾ ਅਸੁਰ ਮਾੜੇ ਔਗਣਾਂ ਨੂੰ ਸੰਘਾਰ ਮਾਰ ਦਿੰਦਾ, ਸੁਖੀ ਵਸਦਾ ਹੈ। ਜੋ ਤਿਸ ਭਾਵੈ ਸੋਏ, ਪਰ ਅਖੀਰ ਜੋ ਪ੍ਰਭੂ ਨੂੰ ਚੰਗਾ ਲੱਗੇ ਉਹੀ ਹੁੰਦਾ ਹੈ ਜੀ।
ਜਿਹਾ ਸਤਿਗੁਰ ਕਰ ਜਾਣਿਆ, ਤਿਹੋ ਜਿਹਾ ਸੁਖ ਹੋਏ।
ਇਹ ਭਾਈ, ਸਤਿਗੁਰੂ ਨਾਲ ਜਿਵੇਂ ਦਾ ਸਮਝਾਂਗੇ, ਸਤਿਗੁਰੂ ਸਾਨੂੰ ਉਹੋ ਜਿਹੇ ਮਿਲਣਗੇ ਜੀ।
ਇਉ ਸਹਸਾ ਮੂਲੇ ਨਾਹੀ, ਭਾਉ ਲਾਏ ਜਨ ਕੋਏ।
ਫਿਰ ਇਹ ਸਹਿਸਾ ਅੰਦਰ ਦਾ ਡਰ ਵਹਿਮ ਮੁੱਕ ਜਾਂਦਾ ਹੈ ਜੀ, ਪਰ ਇੱਕ ਟਾਵੇਂ ਟਾਵੇਂ ਸੇਵਕ ਨੂੰ ਦਾਤ ਮਿਲਦੀ ਹੈ ਜੀ।
ਨਾਨਕ ਏਕ ਜੋਤ ਦੋਇ ਮੂਰਤੀ, ਸ਼ਬਦ ਮਿਲਾਵਾ ਹੋਏ।
ਨਾਨਕ ਜਿਵੇਂ ਦੋ ਦੀਵਿਆਂ ਦੀ ਲਾਟ ਇਕੱਠੀ ਕਰਦੀ ਇੱਕ ਦੀਵਾ ਬਣ ਜਾਂਦਾ, ਇਵੇਂ ਸੁਰਤੀ ਜੇ ਸੁਰਤੀ ਜੁੜ ਗਈ ਪ੍ਰਭੂ ਦਾ ਰੂਪ ਹੋ ਜਾਂਦਾ ਹੈ ਮਨੁੱਖ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਅੰਮ੍ਰਿਤ ਛੋੜ ਵਿਖਿਆ ਲੋਭਾਣੇ, ਸੇਵਾ ਕਰੇ ਵਿਡਾਣੀ।
ਜਿਹੜੇ ਅੰਮ੍ਰਿਤ ਨੂੰ ਛੱਡ ਕੇ ਵਿਖਿਆ ਦੇ ਵਿੱਚ ਨੇ, ਉਹ ਸੇਵਾ ਕਿਸੇ ਹੋਰ ਦੀ ਕਰਦੇ ਹਨ।
ਆਪਣਾ ਧਰਮ ਗਵਾਵੈ, ਬੂਝੈ ਨਾਹੀ, ਅਨਦਿਨ ਦੁਖ ਵਿਹਾਣੀ।
ਉਹਨਾਂ ਨੇ ਆਪਣਾ ਧਰਮ ਗਵਾ ਲਿਆ ਹੈ। ਸਤਿਗੁਰੂ ਜੀ ਕਹਿਣ ਲੱਗੇ ਉਹਨਾਂ ਦੀ ਸੂਝ ਬੂਝ ਮੁੱਕ ਗਈ ਹੈ, ਅਨਦਿਨ ਹਰ ਵਕਤ ਦੁੱਖ ਦੇ ਵਿੱਚ ਹੀ ਰਹਿੰਦੇ ਹਨ।
ਮਨ ਮੁਖ ਅੰਧ ਨ ਚੇਤਹੀ, ਡੂਬ ਮੋਏ ਬਿਨ ਪਾਣੀ।
ਉਹ ਮਨ ਪਿੱਛੇ ਤੁਰਨ ਵਾਲੇ ਅੰਨੇ ਮਨੁੱਖ ਨੇ, ਡੁੱਬ ਮੋਏ ਹਨ।
ਮਨ ਰੇ ਸਦਾ ਭਜੋ ਹਰ ਸ਼ਰਣਾਈ।
ਸਤਿਗੁਰੂ ਕਿਰਪਾ ਕਰਦੇ ਨੇ, ਮਨ ਸਦਾ ਹਰੀ ਦੀ ਸ਼ਰਨ ਵਿੱਚ ਰਹਿ।
ਗੁਰ ਕਾ ਸ਼ਬਦ ਅੰਤਰ ਵਸੈ, ਤਾਂ ਹਰ ਵਿਸਰ ਨਾ ਜਾਈ।
ਜੇ ਗੁਰੂ ਦਾ ਸ਼ਬਦ ਹਿਰਦੇ 'ਚ ਵਸਦਾ ਰਵੇ ਤਾਂ ਹਰੀ ਵਿਸਰਦਾ ਨਹੀਂ ਜੀ।
ਰਹਾਉ।
ਰਹਾਉ ਦਾ ਬੰਦ ਸੀ ਜੀ।
ਇਹੋ ਸਰੀਰ ਮਾਇਆ ਕਾ ਪੁਤਲਾ, ਵਿੱਚ ਹਉਮੈ ਦੁਸ਼ਟੀ ਪਾਈ।
ਇਹ ਸਰੀਰ ਸਿਰ ਮਾਇਆ ਦਾ ਪੁਤਲਾ ਹੈ, ਜਿਹੜਾ ਮਨੁੱਖ ਹਉਮੈ ਕਰਦਾ, ਵਿੱਚ ਹਉਮੈ ਦੁਸ਼ਟੀ ਪਾਈ, ਉਹ ਦੁਸ਼ਟ ਦਾ ਰੂਪ ਧਾਰਨ ਕਰਕੇ ਬੈਠਾ ਹੈ।
ਆਵਣ ਜਾਣਾ ਜੰਮਣ ਮਰਨਾ, ਮਨਮੁਖ ਪਤ ਗਵਾਈ।
ਬਸ ਸੰਸਾਰ ਵਿੱਚ ਜੰਮਣ ਮਰਨਾ ਸੇੜ ਕੇ ਬੈਠਾ ਹੈ, ਉਹ ਮਨ ਪਿੱਛੇ ਤੁਰ ਕੇ ਪੱਤ ਗਵਾ ਲਈ ਹੈ ਜੀ।
ਸਤਿਗੁਰ ਸੇਵ ਸਦਾ ਸੁਖ ਪਾਇਆ, ਜੋਤੀ ਜੋਤ ਮਿਲਾਈ।
ਸਤਿਗੁਰੂ ਨੂੰ ਧਿਆ ਕੇ ਉਹਨਾਂ ਸੁੱਖ ਪ੍ਰਾਪਤ ਕਰ ਲਿਆ, ਸੁਰਤੀ ਤੇ ਜੋਤੀ ਪ੍ਰਭੂ 'ਚ ਜੁੜੀ ਹੋਈ ਹੈ।
ਸਤਿਗੁਰ ਕੀ ਸੇਵਾ ਅਤ ਸੁਖਾਲੀ, ਜੋ ਇੱਛੇ ਸੋ ਫਲ ਪਾਏ।
ਭਾਈ ਸਤਿਗੁਰੂ ਦੀ ਸੇਵਾ ਬੜੀ ਸੁਖਾਲੀ ਹੈ, ਮਨੁੱਖ ਜੋ ਸੋਚਦਾ ਪ੍ਰਭੂ ਤੋਂ ਹਾਸਲ ਕਰਦਾ ਹੈ।
ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ।
ਜੇ ਹਰੂਧਾਰੀ ਦਾ ਨਾਮ ਮਨ 'ਚ ਵਸ ਜਾਏ, ਸਮਝ ਲਓ ਸਾਰੇ ਜਤ ਤਪ ਸਤ ਪਵਿੱਤ ਸਭ ਕੁਛ ਹੋ ਗਿਆ ਜੀ।
ਸਦਾ ਆਨੰਦ ਰਹਿ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ।
ਉਹ ਸਦਾ ਆਨੰਦ ਵਿੱਚ ਰਹਿੰਦੇ ਨੇ, ਪ੍ਰਭੂ ਨੂੰ ਮਿਲ ਕੇ ਸੁਖੀ ਹੋ ਜਾਂਦੇ ਹਨ।
ਜੋ ਸਤਿਗੁਰ ਕੀ ਸ਼ਰਨਾਗਤੀ, ਹਉ ਤਿਨ ਕੈ ਬਲ ਜਾਉ।
ਸਤਿਗੁਰੂ ਕਹਿਣ ਲੱਗੇ, ਜੋ ਗੁਰੂ ਦੀ ਸੰਗਤ ਵਿੱਚ ਨੇ, ਸ਼ਰਨ ਵਿੱਚ ਨੇ, ਮੈਂ ਉਹਨਾਂ ਤੋਂ ਸਦਕੇ ਜਾਨਾ ਹਾਂ।
ਨਰ ਸੱਚੈ ਸੱਚੀ ਵਡਿਆਈ, ਸਹਿਜੇ ਸੱਚ ਸਮਾਉ।
ਉਹ ਸੱਚੇ ਦਰ ਤੇ ਵਡਿਆਈ ਹਾਸਲ ਕਰਦੇ ਨੇ, ਸਹਿਜ ਵਿੱਚ ਸੱਚ ਵਿੱਚ ਟਿਕੇ ਰਹਿੰਦੇ ਹਨ।
ਨਾਨਕ ਨਦਰੀ ਪਾਈਐ, ਗੁਰਮੁਖ ਮੇਲ ਮਿਲਾਓ।
ਨਾਨਕ ਜਿਨ੍ਹਾਂ ਤੇ ਪ੍ਰਭੂ ਦੀ ਨਜ਼ਰ ਹੈ, ਉਹ ਜੁੜੇ ਰਹਿੰਦੇ ਨੇ ਗੁਰੂ ਦੇ ਸਨਮੁਖ ਹੋ ਕੇ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ।
ਮਨਮੁਖ ਕਰਮ ਕਮਾਵਣੇ, ਜਿਉ ਦੁਹਾਗਣ ਤਨ ਸ਼ਿੰਗਾਰ।
ਜਿਹੜੇ ਮਨਮੁਖ ਨੇ ਉਹ ਇਹੋ ਜਿਹੇ ਕਰਮ ਕਮਾਉਂਦੇ ਨੇ ਜਿਵੇਂ ਦੁਹਾਗਣ ਸ਼ਿੰਗਾਰ ਤੇ ਕਰ ਲਏ, ਪਰ ਉਹ ਕਿਸੇ ਕੰਮ ਨਹੀਂ ਜੀ।
ਸੇਜੈ ਕੰਤ ਨ ਆਵਈ, ਨਿਤ ਨਿਤ ਹੋਏ ਖੁਆਰ।
ਉਹਨਾਂ ਦੇ ਹਿਰਦੇ 'ਚ ਪ੍ਰਭੂ ਨੇ ਨਹੀਂ ਵਸਣਾ, ਨਿਤ ਖੁਆਰ ਹੀ ਹੋਣਾ ਹੈ ਜੀ।
ਪਿਰ ਕਾ ਮੈਲ ਨ ਪਾਵਈ, ਨਾ ਦੀਸੈ ਘਰ ਬਾਰ।
ਹਰੀ ਦਾ ਮਹਿਲ ਉਹਨਾਂ ਨੂੰ ਲੱਭਦਾ ਨਹੀਂ, ਨਾ ਘਰ ਬਾਰ ਦੀ ਸੂਝ ਨਹੀਂ ਰਹਿੰਦੀ ਜੀ।
ਭਾਈ ਰੇ ਇਕ ਮਨ ਨਾਮ ਧਿਆਏ,
ਹੇ ਭਾਈ, ਇੱਕ ਮਨ ਇੱਕ ਚਿੱਤ ਹੋ ਕੇ ਹਰੀ ਦਾ ਨਾਮ ਜਪਿਆ ਕਰ ਜੀ।
ਸੰਤਾ ਸੰਗਤ ਮਿਲ ਰਹੈ, ਜਪ ਰਾਮ ਨਾਮ ਸੁਖ ਪਾਏ।
ਜੇ ਸੰਤਾਂ ਦੀ ਸਾਧ ਜਨਾਂ ਦੀ ਸੰਗਤ ਜੁੜਿਆ ਰਹੇ ਤੇ RAM ਨਾਮ ਜਪ ਕੇ ਸੁਖੀ ਹੋ ਜਾਏਗਾ। ਇਹ ਰਹਾਉ ਦਾ ਬੰਦ ਸੀ ਜੀ।
ਰਹਾਉ। ਗੁਰਮੁਖ ਸਦਾ ਸੁਹਾਗਣੀ, ਪਿਰ ਰਾਖਿਆ ਉਰ ਧਾਰ।
ਜੋ ਗੁਰੂ ਦੇ ਸਨਮੁਖ ਤੁਰਦੀਆਂ ਹਨ ਉਹ ਸੁਹਾਗਣੀਆਂ ਨੇ, ਹਰੀ ਨੂੰ ਉਹਨਾਂ ਨੇ ਆਪਣੇ ਮਨ 'ਚ ਟਿਕਾ ਕੇ ਰੱਖਿਆ ਹੈ।
ਮਿੱਠਾ ਬੋਲੇ ਨਿਵ ਚੱਲੈ, ਸੇਜੈ ਰਵੈ ਪਤਾਰ।
ਉਹ ਮਿੱਠਾ ਬੋਲ ਬੋਲਦੀਆਂ ਹਨ, ਨਿਭ ਕੇ ਚੱਲਦੀਆਂ ਹਨ, ਉਹਨਾਂ ਦੀ ਸੇਧ ਤੇ ਪ੍ਰਭੂ ਵਸਦਾ ਹੈ ਜੀ।
ਸ਼ੋਭਾਵੰਤੀ ਸੁਹਾਗਣੀ, ਜਿਨ ਗੁਰ ਕਾ ਹੇਤ ਅਪਾਰ।
ਜਿਨ੍ਹਾਂ ਨੂੰ ਗੁਰੂ ਦਾ ਪਿਆਰ ਹੈ ਉਹ ਸ਼ੋਭਾਵੰਤੀ ਨੇ, ਉਹ ਸੁਹਾਗਣੀਆਂ ਹਨ।
ਪੂਰੈ ਭਾਗ ਸਤਿਗੁਰ ਮਿਲੈ, ਜਾਂ ਭਾਗੈ ਕਾ ਉਦੁ ਹੋਏ।
ਜਿਨ੍ਹਾਂ ਦਾ ਭਾਗ ਜਾਗ ਪਏ ਉਹਨਾਂ ਨੂੰ ਸਤਿਗੁਰੂ ਮਿਲ ਪੈਂਦਾ ਹੈ ਜੀ।
ਅੰਤਰੋਂ ਦੁਖ ਭਰਮ ਕਟੀਐ, ਸੁਖ ਪ੍ਰਾਪਤ ਹੋਏ।
ਉਹਨਾਂ ਦੇ ਅੰਦਰੋਂ ਭਰਮ ਮੁੱਕ ਜਾਂਦਾ ਹੈ, ਕੱਟਿਆ ਜਾਂਦਾ ਹੈ ਦੁੱਖ, ਸੁੱਖ ਮਿਲ ਜਾਂਦਾ ਹੈ ਜੀ।
ਗੁਰ ਕੈ ਭਾਣੈ ਜੋ ਚੱਲੈ, ਦੁਖ ਨ ਪਾਵੈ ਕੋਏ।
ਭਾਈ ਜੋ ਗੁਰੂ ਦੇ ਭਾਣੇ ਚੱਲਦਾ ਹੈ ਉਹਨੂੰ ਦੁੱਖ ਨਹੀਂ ਵਿਆਪਦਾ।
ਗੁਰ ਕੇ ਭਾਣੇ ਵਿੱਚ ਅੰਮ੍ਰਿਤ ਹੈ, ਸਹਜੇ ਪਾਵੈ ਕੋਏ।
ਭਾਈ ਗੁਰੂ ਦੇ ਭਾਣੇ ਵਿੱਚ ਕੀ ਹੈ? ਅੰਮ੍ਰਿਤ ਹੈ, ਭਾਵ ਕਿ ਸਹਿਜਤਾ ਵਿੱਚ ਹੀ ਫਿਰ ਇਹਨੂੰ ਕੋਈ ਹਾਸਲ ਕਰ ਸਕਦਾ ਹੈ।
ਜਿਨਾ ਪ੍ਰਾਪਤ ਤਿਨ ਪੀਆ, ਹਉਮੈ ਵਿੱਚੋਂ ਖੋਏ।
ਜਿਨ੍ਹਾਂ ਨੇ ਇਸ ਅੰਮ੍ਰਿਤ ਨੂੰ ਪ੍ਰਾਪਤ ਕਰ ਲਿਆ ਉਹ ਰੱਜ ਗਏ, ਉਹਨਾਂ ਦੀ ਹਉਮੈ ਮੁੱਕ ਗਈ ਜੀ।
ਨਾਨਕ ਗੁਰਮੁਖ ਨਾਮ ਧਿਆਈਐ, ਸੱਚ ਮਿਲਾਵਾ ਹੋਏ।
ਨਾਨਕ ਜੋ ਗੁਰੂ ਦੇ ਸਨਮੁਖ ਨੇ ਉਹ ਨਾਮ ਜਪਦੇ ਨੇ, ਸੱਚੇ ਨਾਮ 'ਚ ਜੁੜੇ ਹਨ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਜਾ ਪਿਰ ਜਾਣੈ ਆਪਣਾ, ਤਨ ਮਨ ਅੱਗੇ ਧਰੇ।
ਜੇ ਆਪਣੇ ਪਿਰ ਨੂੰ ਜਾਣ ਲਵੇ, ਪ੍ਰਭੂ ਨੂੰ ਆਪਣਾ ਤਨ ਮਨ ਅੱਗੇ ਸੌਂਪ ਦਵੇ ਜੀ।
ਸੁਹਾਗਣੀ ਕਰਮ ਕਮਾਵੰਦੀਆਂ, ਸੇਈ ਕਰਮ ਕਰੇ।
ਜੋ ਸੁਹਾਗਣੀਆਂ ਕਰਮ ਕਰਦੀਆਂ ਨੇ, ਜੇ ਉਹੀ ਕਰਮ ਕਮਾਏ,
ਸਹਿਜੇ ਸਾਚ ਮਿਲਾਵੜਾ, ਸਾਚ ਵਡਾਈ ਦੇ।
ਆਤਮਕ ਅਡੋਲਤਾ 'ਚ ਟਿਕ ਕੇ ਉਹ ਸੱਚ 'ਚ ਜੁੜੀਆਂ ਰਹਿਣਗੀਆਂ, ਪ੍ਰਭੂ ਉਹਨਾਂ ਨੂੰ ਵਡਿਆਈ ਬਖਸ਼ਦਾ ਹੈ।
ਭਾਈ ਰੇ ਗੁਰ ਬਿਨ ਭਗਤ ਨ ਹੋਏ।
ਏ ਭਾਈ, ਗੁਰੂ ਤੋਂ ਬਿਨਾਂ ਭਗਤੀ ਨਹੀਂ ਹੁੰਦੀ।
ਬਿਨ ਗੁਰ ਭਗਤ ਨ ਪਾਈਐ, ਜੇ ਲੋਚੈ ਸਭ ਕੋਏ।
ਭਾਵੇਂ ਮਨੁੱਖ ਜਿੰਨਾ ਮਰਜ਼ੀ ਲੋਚਦਾ ਰਵੇ, ਪਰ ਗੁਰੂ ਤੋਂ ਬਿਨਾਂ ਭਗਤੀ ਨਸੀਬ ਨਹੀਂ ਹੁੰਦੀ।
ਰਹਾਉ।
ਰਹਾਉ ਦਾ ਬੰਦ ਸੀ ਜੀ।
ਲੱਖ 84 ਫੇਰ ਪਿਆ, ਕਾਮਣ ਦੂਜੈ ਭਾਏ।
ਜਿਹੜੀ ਕਾਮਨ ਦੂਜੇ ਹਿੱਤ ਪਿਆਰ ਵਿੱਚ ਸੀ, ਉਹ ਲੱਖਾਂ 84 ਜੂਨਾਂ 'ਚ ਭਟਕਦੀ ਹੈ।
ਬਿਨ ਗੁਰ ਨੀਂਦ ਨ ਆਵਈ, ਦੁਖੀ ਰਹਿਣ ਵਿਹਾਏ।
ਗੁਰੂ ਤੋਂ ਬਿਨਾਂ ਨੀਂਦ ਨਹੀਂ ਆਉਂਦੀ, ਦੁਖੀ ਰਹਿੰਦੀ ਹੈ ਜੀ।
ਬਿਨ ਸ਼ਬਦੈ ਪਿਰ ਨਾ ਪਾਈਐ, ਬਿਰਥਾ ਜਨਮ ਗਵਾਏ।
ਸ਼ਬਦ ਤੋਂ ਬਿਨਾਂ ਪ੍ਰਭੂ ਨਹੀਂ ਮਿਲਦਾ, ਜਨਮ ਬਿਰਥਾ ਰਹਿੰਦਾ ਹੈ ਜੀ।
ਹਾਂ ਹਾਂ ਕਰਤੀ ਜਗ ਫਿਰੀ, ਨਾ ਤਨ ਸੰਪੈ ਨਾਲ।
ਬਸ ਜੀਵ ਇਸਤਰੀ ਹਉ ਹਉ ਮੈਂ ਮੈਂ ਕਰਦੀ ਸੰਸਾਰ 'ਚ ਫਿਰਦੀ ਏ, ਪਰ ਧੰਨ ਨਾਮ ਇਕੱਠਾ ਨਹੀਂ ਕਰਦੀ।
ਅੰਧੀ ਨਾਮ ਨ ਚੇਤਈ, ਸਭ ਬਾਂਧੀ ਜਮਕਾਲ।
ਮਨ ਕਰਕੇ ਅੰਨੀ ਹੈ, ਨਾਮ ਨੂੰ ਨਹੀਂ ਧਿਆਉਂਦੀ, ਬਸ ਜਮਾਂ 'ਚ ਬੱਧੀ ਹੋਈ ਹੈ।
ਸਤਿਗੁਰ ਮਿਲਿਐ ਧਨ ਪਾਇਆ, ਹਰ ਨਾਮਾ ਹਿਰਦੈ ਸਮਾਲ।
ਜਿਨ੍ਹਾਂ ਨੂੰ ਸਤਿਗੁਰੂ ਮਿਲ ਗਿਆ, ਨਾਮ ਰੂਪੀ ਧਨ ਹਾਸਲ ਕਰ ਲਿਆ, ਹਰੀ ਨਾਮ ਨੂੰ ਹਿਰਦੇ 'ਚ ਸੰਭਾਲ ਲਿਆ ਹੈ ਜੀ।
ਨਾਮ ਰਤੇ ਸੇ ਨਿਰਮਲੇ, ਗੁਰ ਕੈ ਸਹਿਜ ਸੁਭਾਏ।
ਜਿਹੜੇ ਨਾਮ 'ਚ ਰੱਤੇ ਨੇ ਉਹ ਨਿਰਮਲੇ ਨੇ, ਗੁਰੂ ਦੇ ਨਾਮ 'ਚ ਜੁੜ ਕੇ ਸਹਿਜ ਵਿੱਚ ਟਿਕੇ ਹਨ।
ਮਨ ਤਨ ਰਾਤਾ ਰੰਗ ਸਿਉ, ਰਸਨਾ ਰਸਨ ਰਸਾਏ।
ਉਹਨਾਂ ਦਾ ਮਨ ਤੇ ਤਨ ਪ੍ਰਭੂ ਦੇ ਨਾਮ 'ਚ ਰੰਗਿਆ ਹੋਇਆ ਹੈ, ਰਸਨਾ ਹਰੀ ਨਾਮ 'ਚ ਰੱਸੀ ਹੋਈ ਹੈ ਜੀ।
ਨਾਨਕ ਰੰਗ ਨ ਉਤਰੈ, ਜੋ ਹਰ ਧੁਰ ਛੋਡਿਆ ਲਾਏ।
ਨਾਨਕ ਫਿਰ ਉਹਨਾਂ ਦਾ ਉਹ ਰੰਗ ਨਹੀਂ ਉਤਰਦਾ ਜੋ ਹਰੀ ਨੇ ਧੁਰ ਤੋਂ ਲਾ ਕੇ ਛੱਡਿਆ ਹੈ ਜੀ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨ ਹੋਈ।
ਜੇ ਹਰੀ ਕਿਰਪਾ ਕਰੇ ਤਾਂ ਹੀ ਗੁਰੂ ਦੇ ਸਨਮੁਖ ਹੋ ਕੇ ਭਗਤੀ ਹੁੰਦੀ ਹੈ, ਬਿਨਾਂ ਗੁਰੂ ਤੋਂ ਭਗਤੀ ਨਹੀਂ ਹੁੰਦੀ ਜੀ।
ਆਪੈ ਆਪ ਮਿਲਾਏ ਬੂਝੈ, ਤਾਂ ਨਿਰਮਲ ਹੋਵੈ ਸੋਈ।
ਜਿਹਨੂੰ ਹਰੀ ਆਪਣੇ ਨਾਲ ਜੋੜ ਲੈਂਦਾ ਹੈ ਉਹ ਜੁੜ ਜਾਂਦਾ ਹੈ, ਉਹਦੀ ਸੂਝ-ਬੂਝ ਨਿਰਮਲ ਹੋ ਜਾਂਦੀ ਹੈ।
ਹਰ ਜੀਉ ਸਾਚਾ ਸਾਚੀ ਬਾਣੀ, ਸ਼ਬਦ ਮਿਲਾਵਾ ਹੋਈ।
ਇਹ ਹਰੀ ਜੀ, ਹਰੀ ਆਪ ਸੱਚਾ ਹੈ, ਬਾਣੀ ਸੱਚੀ ਹੈ, ਸ਼ਬਦ ਦੇ ਰਾਹੀਂ ਹੀ ਮਿਲਾਪ ਹੁੰਦਾ ਹੈ ਜੀ।
ਭਾਈ ਰੇ ਭਗਤ ਹੀਣ ਕਾਹੇ ਜਗ ਆਇਆ,
ਹੇ ਭਾਈ, ਤੂੰ ਭਗਤੀ ਨਹੀਂ ਕੀਤੀ, ਸੰਸਾਰ ਚ ਆਏ ਦਾ ਕੀ ਲਾਭ?
ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ।
ਪੂਰੇ ਗੁਰੂ ਦੀ ਤੂੰ ਭਗਤੀ ਨਹੀਂ ਕੀਤੀ, ਫਿਰ ਤੇਰਾ ਜਨਮ ਹੈ ਇਹ ਤੇ ਵਿਅਰਥ ਹੀ ਚਲਾ ਗਿਆ ਹੈ ਜੀ।
ਰਹਾਉ।
ਰਹਾਉ ਦਾ ਬੰਦ ਹੈ ਜੀ।
ਆਪੇ ਜਗ ਜੀਵਨ ਸੁਖ ਦਾਤਾ, ਆਪੇ ਬਖਸ਼ ਮਿਲਾਏ।
ਪ੍ਰਭੂ ਆਪ ਜਗ ਦਾ ਜੀਵਨ ਹੈ, ਸੁੱਖਾਂ ਦਾ ਦਾਤਾ ਹੈ, ਆਪ ਹੀ ਬਖਸ਼ਿਸ਼ ਕਰਕੇ ਜੀਵਾਂ ਨੂੰ ਨਾਲ ਜੋੜਦਾ ਹੈ ਜੀ।
ਜੀ ਜੰਤ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ।
ਇਹ ਜੀਅ ਜੰਤੂਆਂ ਦੇ ਹੱਥ ਕੀ ਹੈ? ਇਹ ਕੁਛ ਨਹੀਂ ਕਰ ਸਕਦੇ, ਇਹ ਹਰੀ ਦੇ ਵੱਸ ਵਿੱਚ ਹੀ ਹੈ ਜੀ।
ਗੁਰਮੁਖ ਆਪੇ ਦੇ ਵਡਾਈ, ਆਪੇ ਸੇਵ ਕਰਾਏ।
ਗੁਰੂ ਦੇ ਸਨਮੁਖ ਹੋ ਕੇ ਹਰੀ ਆਪ ਹੀ ਵਡਿਆਈ ਬਖਸ਼ਦਾ ਹੈ, ਆਪ ਹੀ ਆਪਣੀ ਸੇਵਾ ਕਰਵਾਉਂਦਾ ਹੈ ਜੀ।
ਦੇਖ ਕੁਟੰਬ ਮੋਹਿ ਲੁਭਾਣਾ, ਚਲਦਿਆਂ ਨਾਲ ਨ ਜਾਈ।
ਮਨੁੱਖ ਆਪਣਾ ਕੁਟੰਬ ਵੇਖਦਾ ਹੈ, ਸੰਸਾਰ ਵੇਖਦਾ, ਪਰ ਨਾਲ ਨਿਭਣ ਵਾਲਾ ਨਹੀਂ, ਚੱਲਦਿਆਂ ਨਾਲ ਨਹੀਂ ਚੱਲਣਾ ਜੀ।
ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਦੀ ਕੀਮ ਨ ਪਾਈ।
ਜਿਨ੍ਹਾਂ ਨੇ ਸਤਿਗੁਰੂ ਸੇਵ ਲਿਆ, ਉਹਨਾਂ ਨੇ ਨਾਮ ਰੂਪੀ ਖਜ਼ਾਨਾ ਹਾਸਲ ਕਰ ਲਿਆ ਹੈ, ਉਹਦੀ ਕੀਮਤ ਨਹੀਂ ਹੈ ਜੀ।
ਹਰ ਪ੍ਰਭ ਸਖਾ ਮੀਤ ਪ੍ਰਭ ਮੇਰਾ, ਅੰਤੇ ਹੋਏ ਸਖਾਈ।
ਹੇ ਭਾਈ, ਹਰੀ ਪ੍ਰਭੂ ਹੀ ਮੇਰਾ ਸਕਾ ਹੈ, ਮਿੱਤਰ ਹੈ, ਉਹੀ ਅਖੀਰਲੇ ਵਕਤ ਸਾਡਾ ਸਹਾਈ ਹੁੰਦਾ ਹੈ ਜੀ।
ਆਪਣੇ ਮਨ ਚਿਤ ਕਹੈ ਕਹਾਏ, ਬਿਨ ਗੁਰ ਆਪ ਨ ਜਾਈ।
ਜੀ ਆਪਣੇ ਮਨ 'ਚ ਭਾਵੇਂ ਜਿੰਨਾ ਮਰਜ਼ੀ ਕੋਈ ਕੁਛ ਕਹਿੰਦਾ ਰਵੇ, ਪਰ ਗੁਰੂ ਤੋਂ ਬਿਨਾਂ ਹਉਮੈ ਨਹੀਂ ਜਾਂਦੀ।
ਹਰ ਜੀਉ ਦਾਤਾ ਭਗਤ ਵਛਲ ਹੈ, ਕਰ ਕਿਰਪਾ ਮਨ ਵਸਾਈ।
ਜਿਹੜਾ ਹਰੀ ਦਾਤਾ ਹੈ, ਜਿੰਦ ਦਾ ਦਾਤਾ ਹੈ, ਉਹ ਭਗਤ ਵਛਲ ਹੈ, ਭਗਤੀ ਨੂੰ ਪਿਆਰ ਕਰਨ ਵਾਲਾ ਹੈ, ਕਿਰਪਾ ਕਰਕੇ ਹੀ ਆਪਣੇ ਨਾਲ ਜੋੜਦਾ ਹੈ ਜੀ, ਤੇ ਕਿਰਪਾ ਸਦਕਾ ਹੀ ਮਨ 'ਚ ਵਸਦਾ ਹੈ ਜੀ।
ਨਾਨਕ ਸ਼ੋਭਾ ਸੁਰਤ ਦੇ ਪ੍ਰਭ, ਆਪੇ ਗੁਰਮੁਖ ਦੇ ਵਡਿਆਈ।
ਨਾਨਕ ਸ਼ੋਭਾ ਤੇ ਸੁਰਤੀ ਪ੍ਰਭੂ ਆਪ ਦਿੰਦਾ ਹੈ, ਆਪ ਹੀ ਗੁਰੂ ਦੇ ਸਨਮੁਖ ਕਰਕੇ ਵਡਿਆਈ ਬਖਸ਼ਦਾ ਹੈ।
ਸ੍ਰੀ ਰਾਗ ਮਹੱਲਾ ਤੀਜਾ।
ਤੀਜੇ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਹੈ ਜੀ।
ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪਰਧਾਨ।
ਭਾਈ ਉਹਨਾਂ ਦੀ ਮਾਤਾ ਧੰਨ ਹੈ, ਉਹਨਾਂ ਦਾ ਪਿਤਾ ਵੀ ਧੰਨ ਹੈ, ਜਿਨ੍ਹਾਂ ਨੇ ਇੱਕ ਭਗਤ ਨੂੰ ਜਨਮ ਦਿੱਤਾ ਹੈ ਜੀ।
ਸਤਿਗੁਰ ਸੇਵ ਸੁਖ ਪਾਇਆ, ਵਿੱਚੋਂ ਗਿਆ ਗੁਮਾਨ।
ਸਤਿਗੁਰੂ ਨੂੰ ਧਿਆ ਕੇ ਉਹਨਾਂ ਸੁੱਖ ਹਾਸਲ ਕਰ ਲਿਆ, ਹਉਮੈ ਮੁੱਕ ਗਈ ਹੈ ਜੀ।
ਦਰ ਸੇਵਨ ਸੰਤ ਜਨ ਖੜੇ, ਪਾਇਨ ਗੁਣੀ ਨਿਦਾਨ।
ਉਹ ਦਰ ਤੇ ਖੜੇ ਹਰੀ ਨੂੰ ਧਿਆਉਂਦੇ ਹਨ, ਉਹ ਗੁਣਾਂ ਨੂੰ ਹਾਸਲ ਕਰ ਲੈਂਦੇ ਹਨ ਜੀ।
ਮੇਰੇ ਮਨ ਗੁਰਮੁਖ ਧਿਆਏ ਹਰ ਸੋਏ।
ਹੇ ਮੇਰੇ ਮਨ, ਗੁਰੂ ਨੂੰ ਧਿਆ, ਉਸ ਹਰੀ ਨੂੰ ਧਿਆਇਆ ਕਰ।
ਗੁਰ ਕਾ ਸ਼ਬਦ ਮਨ ਵਸੈ, ਮਨ ਤਨ ਨਿਰਮਲ ਹੋਏ।
ਗੁਰੂ ਦਾ ਸ਼ਬਦ ਜਿਨ੍ਹਾਂ ਦੇ ਮਨ 'ਚ ਵਸ ਜਾਂਦਾ, ਉਹਨਾਂ ਦਾ ਮਨ ਤੇ ਤਨ ਨਿਰਮਲ ਹੋ ਜਾਂਦਾ ਹੈ ਜੀ।
ਰਹਾਉ।
ਰਹਾਉ ਦਾ ਬੰਦ ਸੀ ਜੀ।
ਕਰ ਕਿਰਪਾ ਘਰ ਆਇਆ, ਆਪੇ ਮਿਲਿਆ ਆਏ।
ਕਰ ਕਰ ਕਿਰਪਾ ਕਰਕੇ ਜਿਨ੍ਹਾਂ ਦੇ ਹਿਰਦੇ 'ਚ ਵਸ ਗਿਆ, ਉਹਨਾਂ ਨੂੰ ਆਪ ਮਿਲ ਪੈਂਦਾ ਹੈ ਜੀ।
ਉਰ ਸ਼ਬਦੀ ਸਾਲਾਹੀਐ, ਰੰਗੇ ਸਹਿਜ ਸੁਭਾਏ।
ਜੀ ਜਿਹੜੇ ਰੰਗ 'ਚ ਰੰਗੇ ਹੋਏ ਹਨ, ਗੁਰੂ ਦੇ ਸ਼ਬਦ ਰਾਹੀਂ ਹਰੀ ਨੂੰ ਸਲਾਉਂਦੇ ਹਨ, ਉਹ ਸਹਿਜ 'ਚ ਜੁੜੇ ਰਹਿੰਦੇ ਹਨ।
ਸੱਚੈ ਸੱਚ ਸਮਾਇਆ, ਮਿਲ ਰਹਿ ਨ ਵਿਛੜ ਜਾਏ।
ਜਿਹੜੇ ਸੱਚੇ ਨਾਮ 'ਚ ਜੁੜੇ ਹਨ, ਸੱਚੇ ਨਾਮ 'ਚ ਲੀਨ ਹਨ, ਉਹ ਕਦੀ ਵੀ ਵਿਛੜਦੇ ਨਹੀਂ।
ਜੋ ਕਿਛ ਕਰਨਾ ਸੋ ਕਰ ਰਹਿਆ, ਅਵਰ ਨ ਕਰਨਾ ਜਾਏ।
ਜੋ ਪ੍ਰਭੂ ਕਰਦਾ ਹੈ ਸੋਹੀ ਕਰਦਾ ਹੈ, ਉਸ ਦੇ ਬਰਾਬਰ ਕੋਈ ਹੈ ਨਹੀਂ, ਨਾ ਹੀ ਕੁਛ ਕਿਹਾ ਜਾ ਸਕਦਾ ਹੈ ਜੀ।
ਚਿਰੀ ਵਿਛੁੰਨੇ ਮੇਲਿਅਨ, ਸਤਿਗੁਰ ਪੰਨੈ ਪਾਏ।
ਜਿਹੜੇ ਬੜੇ ਚਿਰਾਂ ਤੋਂ ਵਿਛੜੇ ਹੋਏ ਸਨ, ਉਹ ਮਿਲ ਗਏ ਨੇ, ਸਤਿਗੁਰੂ ਨੇ ਆਪਣੇ ਨਾਲ ਰਲਾ ਲਿਆ ਹੈ ਜੀ।
ਆਪੇ ਕਾਰ ਕਰਾਏ ਸੀ, ਅਵਰ ਨ ਕਰਨਾ ਜਾਏ।
ਪ੍ਰਭੂ ਆਪਣੀ ਕਾਰ ਜੀਵਾਂ ਤੋਂ ਆਪ ਕਰਵਾਉਂਦਾ ਹੈ, ਕੋਈ ਹੋਰ ਨਹੀਂ ਕਰ ਸਕਦਾ ਜੀ।
ਮਨ ਤਨ ਰਤਾ ਰੰਗ ਸਿਉ, ਹਉ ਮੈਂ ਤਜ ਵਿਕਾਰ।
ਜਿਨ੍ਹਾਂ ਨੇ ਮੈਨੂੰ ਤਜ ਦਿੱਤਾ, ਛੱਡ ਦਿੱਤਾ, ਉਹਨਾਂ ਦਾ ਮਨ ਤਨ ਪ੍ਰਭੂ ਨਾਮ 'ਚ ਜੁੜਿਆ ਹੈ ਜੀ।
ਅਹਨਸ ਹਿਰਦੈ ਰਵ ਰਹਿ, ਨਿਰਭਉ ਨਾਮ ਨਿਰੰਕਾਰ।
ਦਿਨ ਰਾਤ ਉਹਨਾਂ ਦੇ ਹਿਰਦੇ 'ਚ ਪ੍ਰਭੂ ਆਪ ਵਸਿਆ ਹੈ ਜੀ।
ਨਾਨਕ ਆਪ ਮਿਲਾਇਨ, ਪੂਰੈ ਸ਼ਬਦ ਅਪਾਰ।
ਨਾਨਕ ਪ੍ਰਭੂ ਆਪ ਕਿਰਪਾ ਕਰਕੇ ਪੂਰੇ ਸ਼ਬਦ ਰਾਹੀਂ ਆਪਣੇ ਨਾਲ ਜੋੜ ਲੈਂਦਾ ਹੈ ਜੀ।
ਅਹਨਸ ਹਿਰਦੈ ਰਵ ਰਹੈ, ਨਿਰਭਉ ਨਾਮ ਨਿਰੰਕਾਰ।
ਨਿਰਭਉ ਨਾਮ ਨਿਰੰਕਾਰ,
ਨਾਨਕ ਆਪ ਮਿਲਾਇਨ,
ਨਾਨਕ ਆਪ ਮਿਲਾਇਨ ਪੂਰੈ ਸ਼ਬਦ ਅਪਾਰ।
ਪੂਰਾ ਸ਼ਬਦ ਅਪਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।